ਤੁਸੀਂ ਘਰੇ ਬਹਿ ਕੇ ਤਾਂ ਕੋਈ ਵੀ ਗੱਲਾਂ ਕਰ ਸਕਦੇ ਹੋ, ਲੇਕਿਨ ਜਿੱਥੇ ਮੈਂ ਬੈਠਾ ਵਾਂ ਉੱਥੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਸ ਜਮਾਤ ਨੇ ਮੇਰੀ ਇੱਕ ਹੋਂਦ, ਸਾਡੀ ਸਾਰਿਆਂ ਦੀ ਹੋਂਦ ਆ ਜਿਹੜੀ ਰਾਜਨੀਤਿਕ, ਇੱਥੋਂ ਤੱਕ ਕਿ ਸਾਡੀ ਸਮਾਜਿਕ ਹੋਂਦ ਵੀ ਸ਼੍ਰੋਮਣੀ ਅਕਾਲੀ ਦਲ ਕਰਕੇ ਆ, ਕਿ ਜਿਸ ਸੰਸਥਾ ਕਰਕੇ, ਜਿਸ ਜਥੇਬੰਦੀ ਕਰਕੇ ਸਾਡੀ ਇਹ ਹੋਂਦ ਆ, ਕੀ ਅਸੀਂ ਉਹਨੂੰ ਆਪਦੇ ਹੱਥੀਂ ਖਤਮ ਕਰ ਦਈਏ ਉਸ ਜਥੇਬੰਦੀ ਨੂੰ, ਤੇ ਅਸੀਂ ਚਾਪਲੂਸੀਆਂ ਕਰੀ ਜਾਈਏ, ਬੋਲੀਏ ਹੀ ਨਾ ਅਸੀਂ? ਇਹ ਚਾਹੁੰਦੇ ਹੋ ਸਾਰੇ ਤੁਸੀਂ? ਇਹ ਗੱਲ ਚਾਹੁੰਦੇ ਹੋ ਵੀ ਅਸੀਂ ਚਾਪਲੂਸੀਆਂ ਕਰੀਏ ਤੇ ਜਥੇਬੰਦੀ ਖਤਮ ਹੋ ਜਾਵੇ?
ਨਹੀਂ ਜੀ ਨਹੀਂ।
ਜੇ ਤਾਂ ਇਹ ਚਾਹੁੰਦੇ ਹੋ ਤਾਂ ਅਸੀਂ ਵੀ ਚਾਪਲੂਸੀ ਮੈਂ ਵੀ ਕਰ ਲੈਣਾ। ਸੋ ਬਹੁਤੇ ਬਹੁਤ ਹਜੇ ਵੀ ਸਾਡੇ ਵਿੱਚ ਹੈਗੇ ਨੇ ਜਿਹੜੇ ਸਿਰਫ ਚਾਪਲੂਸੀ ਚਾਹੁੰਦੇ ਨੇ ਕਿ ਮੈਂ ਸਿਰਫ ਚਾਪਲੂਸੀ ਕਰਾਂ, ਸੰਸਥਾ ਖਤਮ ਹੁੰਦੀ ਆ ਹੋ ਜਾਵੇ। ਲੇਕਿਨ ਮੈਂ ਤੁਹਾਨੂੰ ਦੱਸਦਾ ਵੀ ਨਸਲ ਹੁੰਦੀ ਆ ਹਰ ਬੰਦੇ ਦੀ, ਨਸਲ ਹੁੰਦੀ ਆ, ਉਹ ਨਸਲ ਆ ਜਿਹੜੀ ਇਹ ਚਾਪਲੂਸੀ ਵਾਲੀ ਨਸਲ ਨਹੀਂ ਹੈਗੀ। ਕੋਈ ਕਿਸੇ ਨੂੰ ਬਦਲ ਨਹੀਂ ਸਕਦਾ। ਤੁਸੀਂ ਮੇਰੇ ਟੋਟੇ ਕਰਦੇ ਹੋ, ਮੈਨੂੰ ਨਹੀਂ ਬਦਲ ਸਕਦੇ ਤੁਸੀਂ।
ਸਤਿ ਸ੍ਰੀ ਅਕਾਲ।
ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਕਦੇ ਵੀ ਪੰਥ ਦੇ ਨਾਲ, ਕਿਸਾਨੀ ਦੇ ਨਾਲ, ਪੰਜਾਬ ਦੇ ਨਾਲ ਕਦੇ ਗਦਾਰੀ ਕਰਾਂ ਤਾਂ ਮੇਰਾ ਮੇਰਾ ਧੌਣ ਲਾਹ ਦਿਓ ਮੇਰੀ। ਸੋ ਇੱਥੇ ਬਹੁਤ ਕੁਝ ਚੱਲਦਾ, ਜਿਹੜਾ ਬੰਦਾ ਉੱਠਦਾ ਕੋਈ ਸਹੀ ਗੱਲ ਕਰਦਾ ਉਹਨੂੰ ਫਿਰ ਗੱਦਾਰ ਬਣਾਉਣ ਦੀ ਕੋਸ਼ਿਸ਼ ਕਰ ਦਿੱਤੀ ਜਾਂਦੀ ਆ। ਕਦੇ ਕਾਂਗਰਸ ਦਾ ਏਜੰਟ ਪਹਿਲੋਂ ਬਣਾਉਂਦੇ ਰਹੇ ਆ, ਫਿਰ ਇਹ ਭਾਜਪਾ ਦੇ ਏਜੰਟ ਨੇ। ਆਪ ਜੋ ਮਰਜ਼ੀ ਕਰਨ, ਕਿਸੇ ਨਾਲ ਚਾਹੇ ਗੱਠਜੋੜ ਕਰਨ, ਚਾਹੇ ਅਹੁਦੇ ਲੈਣ, ਚਾਹੇ ਮੰਤਰੀ ਪਦ ਲੈਣ, ਉਹ ਸਹੀ ਨੇ। ਲੇਕਿਨ ਜਿਹੜਾ ਵੀ ਇੱਥੇ ਪੰਥ ਦੀ ਗੱਲ ਕਰੂਗਾ, ਸੱਚਾਈ ਦੀ ਗੱਲ ਕਰੂਗਾ, ਉਹਨੂੰ ਫਿਰ ਗੱਦਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਇਹ ਗੱਦਾਰ ਆ। ਸੋ ਕਿਉਂਕਿ ਅੱਜ ਤਾਂ ਸਮਾਂ ਹੀ ਸੋਸ਼ਲ ਮੀਡੀਆ ਦਾ ਵਾ, ਆਪਾਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ, ਕੋਈ ਜੋ ਮਰਜ਼ੀ ਲਿਖੀ ਜਾਵੇ, ਕੋਈ ਪਾਬੰਦੀ ਨਹੀਂ ਹੈਗੀ। ਲੇਕਿਨ ਫਿਰ ਵੀ ਤੁਹਾਡੀ ਇੱਕ ਪਰਸੈਪਸ਼ਨ ਬਣ ਜਾਂਦੀ ਆ, ਇੱਕ ਧਾਰਨਾ ਜਿਹੜੀ ਬਣ ਜਾਂਦੀ ਆ, ਉਹਨੂੰ ਆਪਾਂ ਝੂਠੇ ਤੌਰ ਤੇ ਤੋੜਿਆ ਨਹੀਂ ਜਾ ਸਕਦਾ। ਇਹ ਭਰਤੀ ਨਾ ਕਰ ਸਕੇ। ਦੱਸੋ, ਸੱਤ ਦੇ ਸੱਤ ਮੈਂਬਰ, ਧਾਮੀ ਸਾਹਿਬ ਇਹਨਾਂ ਦਾ ਐਸਜੀਪੀਸੀ ਦਾ ਪ੍ਰਧਾਨ, ਬਡੂੰਗਰ ਸਾਹਿਬ ਇਹਨਾਂ ਦੇ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਸੰਤਾ ਸਿੰਘ ਮਹਿਤਪੁਰੀ, ਇਹਨਾਂ ਤੋਂ ਸੱਚਾ ਅਕਾਲੀ ਦੱਸ ਦੋ, ਮੈਨੂੰ ਤਾਂ ਕੋਈ ਦਿਖਿਆ ਨਹੀਂ। ਤੁਹਾਨੂੰ ਲੱਗਦਾ ਕੋਈ ਜਥੇਦਾਰ ਸੰਤਾ ਸਿੰਘ ਮਹਿਤਪੁਰੀ ਤੋਂ ਸੱਚਾ ਅਕਾਲੀ ਤੁਹਾਨੂੰ ਲੱਗਦਾ ਕੋਈ ਜ਼ਿਲ੍ਹੇ 'ਚ ਆਪਾਂ ਦੇਖਣਾ ਹੋਵੇ ਲੁਧਿਆਣੇ 'ਚ? ਮੈਨੂੰ ਤਾਂ ਨਹੀਂ ਇਹਨਾਂ ਤੋਂ ਸੱਚਾ ਦਿਖਿਆ, ਜਿਹਨੇ ਪੰਜਾਹ ਸਾਲ, ਜਿਨ੍ਹਾਂ ਨੇ ਪੰਜਾਹ ਸਾਲ ਜਵਾਨੀ ਤੋਂ ਲੈ ਕੇ ਹੁਣ ਤੱਕ, ਸਾਨੂੰ ਤਾਂ ਹਜੇ ਬਾਈ ਤੇਈ ਸਾਲ ਹੋਏ ਨੇ, ਉਹ ਮੈਂਬਰ ਨੇ, ਕਿਹਦੀ ਭਰਤੀ ਕਰ ਦਿੰਦੇ ਹੋ? ਸੋ ਸਾਰੇ ਜਿਹੜੇ ਮੈਂਬਰ ਸੀਗੇ ਵੀ ਤੁਸੀਂ ਹੁਣ ਜੇ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾ ਲਈ, ਭਰਤੀ ਕਰਾ ਲਓ। ਕਿਸੇ ਨੂੰ ਚੱਕ ਕੇ ਇਹਨਾਂ ਨੂੰ ਭੇਜਤਾ ਹਿਮਾਚਲ ਪ੍ਰਦੇਸ਼, ਇਹਨੂੰ ਭੇਜਤਾ ਰਾਜਸਥਾਨ, ਚਲੋ ਉਹ ਵੀ ਅਸੀਂ ਮੰਨ। ਫਿਰ ਜਥੇਦਾਰ ਸਾਹਿਬ ਹੁਕਮ ਕਰਦੇ ਆ ਵੀ ਨਹੀਂ, ਤੁਸੀਂ ਭਰਤੀ ਸ਼ੁਰੂ ਕਰੋ। ਦੱਸੋ ਹੁਣ ਕੀ ਕਰੀਏ? ਸ਼ੁਰੂ ਕਰਨੀ ਪੈਣੀ ਆ ਨਾ। ਸੋ ਸੋ ਇਸ ਲਈ ਉਹ ਹੁਕਮ ਜੇ ਨਹੀਂ ਮੰਨਦੇ, ਦੇਖੋ ਮੇਰਾ ਤੇ ਜਿਹਦਾ ਸਵਾਰਥ ਹੀ ਕੋਈ ਨਹੀਂ ਰਾਜਨੀਤਿਕ ਤੌਰ ਤੇ, ਉਹ ਕਿਉਂ ਅਕਾਲ ਤਖਤ ਦਾ ਭਗੌੜਾ ਹੋਊ? ਜਿਹਦਾ ਕੋਈ ਸਵਾਰਥ ਉਹ ਤਾਂ ਹੋ ਜਾਵੇ, ਜਿਹਦੀ ਕੋਈ ਆਪਦੀ ਹੈਗੀ, ਅਸੀਂ ਕਿਉਂ ਹੋਈਏ? ਚਾਹੇ ਅਸੀਂ, ਮੈਂ ਅੰਮ੍ਰਿਤਧਾਰੀ ਨਹੀਂ, ਲੇਕਿਨ ਅਸੀਂ ਕਦੇ ਵੀ ਪੰਥ ਨਾਲ, ਕੌਮ ਨਾਲ, ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੀ ਜਿਹੜੀ ਸਰਵਉੱਚਤਾ ਹੈਗੀ ਆ, ਉਹ ਉਹਨਾਂ ਨਾਲ ਕਦੇ ਗਦਾਰੀ ਨਹੀਂ ਕਰ ਸਕਦੇ, ਕਦੇ ਵੀ, ਕੁਛ ਹੋ ਜਾਵੇ ਚਾਹੇ। ਸੋ ਇਸ ਲਈ ਹੁਣ ਇਹ ਭਰਤੀ ਦਾ ਪ੍ਰੋਗਰਾਮ ਸਾਨੂੰ ਮਿਲਿਆ ਜਥੇਦਾਰ ਸਾਹਿਬ ਵੱਲੋਂ। ਅਸੀਂ ਅਰਦਾਸ ਕੀਤੀ ਜਾ ਕੇ ਵੀ ਕੁਛ ਦਿਨ ਪਹਿਲਾਂ ਵੀ ਅਠਾਰਾਂ ਤਰੀਕ ਨੂੰ ਭਰਤੀ ਸ਼ੁਰੂ ਕੀਤੀ ਜਾਊ। ਜਥੇਦਾਰ ਹੀ ਬਦਲ ਦਿੱਤੇ ਗਏ। ਤੁਸੀਂ ਦੇਖੋ, ਸਮੁੱਚੀ ਦੁਨੀਆ ਵਿੱਚ ਬੈਠਾ ਹਰ ਇੱਕ ਸਿੱਖ ਨਿਰਾਸ਼ ਹੋਇਆ ਇਸ ਗੱਲ ਤੇ, ਹਰ ਸਿੱਖ ਨਿਰਾਸ਼ ਹੋਇਆ ਵੀ ਇਦਾਂ ਦੇ ਫੈਸਲੇ ਹੋ ਸਕਦੇ ਆ ਵੀ ਜਥੇਦਾਰ ਵੀ ਕੀ। ਦੇਖੋ, ਜਿਹੜੀ ਇੱਕ ਮਰਿਆਦਾ ਬਹਾਲ ਹੋਈ ਸੀ ਦੋ ਦਸੰਬਰ ਨੂੰ, ਦੁਨੀਆ ਵਿੱਚ ਮੈਸੇਜ ਗਿਆ ਵੀ ਸਿੱਖਾਂ ਕੋਲ ਤਾਂ ਏਡੀ ਵੱਡੀ ਇੱਕ ਸੰਸਥਾ ਅਕਾਲ ਤਖਤ ਸਾਹਿਬ, ਵੀ ਜਿਹਦੇ ਸਾਹਮਣੇ ਜਾ ਕੇ ਸਾਰੇ ਹੱਥ ਜੋੜ ਕੇ ਖੜਦੇ ਨੇ, ਇੱਕ ਐਡਾ ਤਕੜਾ, ਕਿਉਂਕਿ ਸਾਡੀ ਤਾਂ ਜਿਹੜੀ ਆ ਨਵੀਂ ਪੀੜ੍ਹੀ ਦਾ ਪਤਾ ਹੀ ਨਹੀਂ ਸੀਗਾ। ਹੋਇਆ ਪਹਿਲਾਂ ਵੀ ਬਹੁਤ ਕੁਛ ਆ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਬਰਨਾਲਾ ਸਾਹਿਬ ਜਦੋਂ ਮੁੱਖ ਮੰਤਰੀ ਉਹ ਅਜੇ ਉਤਰੇ ਹੀ ਸੀ, ਉਸ ਤੋਂ ਉਹਨਾਂ ਨੂੰ ਤਲਬ ਕੀਤਾ ਗਿਆ। ਬਾਅਦ 'ਚ ਹੁਣ ਸਾਰੀਆਂ ਫੋਟੋਆਂ ਆਈਆਂ, ਉਹਨੂੰ ਥੰਮਲੇ ਨਾਲ ਬੰਨਿਆ ਗਿਆ। ਸੋ ਬੜਾ ਕੁਛ, ਬੜਾ ਗੌਰਵ ਇਤਿਹਾਸ ਹੈ ਸਾਡਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ। ਪਤਾ ਹੀ ਹੁਣ ਲੱਗਿਆ ਸਾਰਿਆਂ ਨੂੰ ਵੀ ਐਡੀ ਵੱਡੀ ਸਾਡੇ ਕੋਲ ਇੱਕ ਸੰਸਥਾ ਵਾ, ਪਰ ਪਿਛਲੇ ਢਾਈ ਮਹੀਨੇ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ, ਉਹਨੂੰ ਢਾਹ ਲਾਉਣ ਦੀ ਕਸਰ ਨਹੀਂ ਛੱਡੀ ਕੋਈ। ਕਿਹਨੇ ਵੀ ਵਾੜ ਹੀ ਖੇਤ ਨੂੰ ਖਾਣ ਲੱਗ ਜਵੇ। ਜੇ ਅਸੀਂ ਅਸੀਂ ਨਹੀਂ ਮੰਨਾਂਗੇ, ਅਕਾਲੀ ਦਲ ਹੀ ਨਹੀਂ ਅਕਾਲ ਤਖਤ ਸਾਹਿਬ ਨੂੰ ਮੰਨੂਗਾ, ਕੌਣ ਮੰਨੂਗਾ ਦੱਸੋ ਮੈਨੂੰ? ਕਾਂਗਰਸ ਵਾਲੇ ਮੰਨਣਗੇ? ਉਹਨਾਂ ਨੇ ਤਾਂ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਉਹਨਾਂ ਨੇ ਬਿਲਡਿੰਗ ਢਾਈ, ਉਹ ਬਣ ਜਾਂਦੀ ਆ। ਸਿਧਾਂਤ ਜਿਹੜੇ ਢਾਏ ਜਾਣ ਉਹ ਬਣਦੇ ਨਹੀਂ ਹੈਗੇ। ਅਸੀਂ ਸਿਧਾਂਤ ਹੀ ਢਾਹ ਤੇ ਸਾਰੇ। ਸੋ ਇਸ ਲਈ ਮੈਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ, ਕੋਈ ਮੇਰਾ ਨਿੱਜੀ ਕੋਈ ਏਜੰਡਾ ਨਹੀਂ, ਕਿਸੇ ਮੈਨੂੰ ਚੌਧਰ ਦੀ ਭੁੱਖ ਨਹੀਂ। ਤੁਸੀਂ ਤਾਂ ਕਿੰਨੇ ਹੀ ਬੈਠੇ ਹੋ ਮੇਰੇ ਨਾਲ, ਮੈਂ ਇਕੱਲਾ ਵੀ ਹੋਵਾਂ ਤਾਂ ਮੈਂ ਅਕਾਲ ਤਖਤ ਸਾਹਿਬ ਨਾਲ ਖੜੂੰਗਾ, ਮੈਂ ਸਿਧਾਂਤਾਂ ਦੇ ਨਾਲ ਖੜੂੰਗਾ। ਠੀਕ ਨਹੀਂ? ਕਿਸੇ ਦਾ ਕੋਈ ਲਾਲਚ ਹੋ ਸਕਦਾ, ਕਿਸੇ ਨੂੰ ਕੋਈ ਚਾਪਲੂਸੀ ਹੋ ਸਕਦੀ ਆ, ਮੈਨੂੰ ਇਸ ਗੱਲ ਦਾ ਕੋਈ ਨਹੀਂ ਕਿ ਜਿਸ ਸੰਸਥਾ ਕਰਕੇ, ਜਿਹਨੀਆਂ ਸੰਸਥਾਵਾਂ ਕਰਕੇ ਸਾਡੀ ਹੋਂਦ ਆ, ਅੱਜ ਉਹ ਹੋਂਦ ਨੂੰ ਬਚਾਉਣ ਦੇ ਲਈ ਅਸੀਂ ਜਿੰਨੇ ਜੋਗੇ ਵੀ ਹੈਗੇ ਆ, ਅਸੀਂ ਖੜਾਂਗੇ ਤੇ ਲੜਾਂਗੇ। ਪਰ ਉਹ ਜੇ ਤੁਸੀਂ ਸਾਥ ਦਿਓਗੇ ਤਾਂ ਬਹੁਤ ਵੱਡੇ ਸੁਧਾਰ ਹੋ ਸਕਦੇ ਨੇ। ਦੇਖੋ, ਹਲਕਾ ਦਾਖਾ, ਹਲਕੇ ਗਿੱਲ ਚੋਂ ਵੀ ਸਾਰੇ ਵਰਕਰ ਆਏ ਆ, ਇੱਕੋ ਹੀ ਹਿੱਸਾ ਹੀ ਆ ਸਾਰਾ, ਫਰਕ ਨਹੀਂ ਕੋਈ ਬੜਾ, ਖਿੱਤਾ ਇੱਕੋ ਹੀ ਆ, ਉੱਥੇ ਇੱਕ ਹਲਕਾ ਬੰਦੀ ਹੋਈ ਹੋਈ ਆ। ਇਹ ਨਹੀਂ ਵੀ ਦਾਖੇ ਦੇ ਪਿੰਡਾਂ ਤੇ ਜਗਰਾਉਂ ਦੇ ਤੇ ਰਾਏਕੋਟ ਦੇ ਪਿੰਡਾਂ 'ਚ ਫਰਕ ਆ। ਮੈਂ ਲੁਧਿਆਣੇ ਜ਼ਿਲ੍ਹੇ ਦੀ ਗੱਲ ਹੀ ਕਰ ਲੈਣਾ ਸਾਰੇ ਦੀ, ਜਾਂ ਸਾਡੇ ਮਾਲਵੇ ਦੀ ਗੱਲ ਕਰ ਲੈਣਾ।
ਇਹ ਕ੍ਰਾਂਤੀਕਾਰੀ ਲੋਕ ਨੇ। ਕੇਸਰੀ ਝੰਡੇ ਅਸੀਂ ਸਾਰਿਆਂ ਨੂੰ ਦਵਾਂਗੇ ਤੇ ਸਟਿੱਕਰ ਵੀ, ਉਹ ਸਾਡਾ ਕੰਮ ਆ ਸਾਰਾ। ਪਰ ਤੁਸੀਂ ਅੱਠ ਵਜੇ ਤੋਂ ਲੇਟ ਨਹੀਂ ਹੋਣਾ ਚਾਹੀਦਾ ਕੋਈ। ਤੇ ਆਪਾਂ ਉੱਥੋਂ ਤੁਰ ਕੇ ਦਸ ਵਜੇ ਪਹੁੰਚਣਾ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਬਾਹਰ ਜਿਹੜਾ ਗਲਿਆਰਾ ਕੰਪਲੈਕਸ ਤੋਂ ਬਾਹਰ ਉੱਥੇ ਦਰੀ ਵਿਛਾ ਕੇ ਇੱਕ ਰਸਮੀ ਸ਼ੁਰੂਆਤ ਕਰਨੀ ਉੱਥੇ ਜੀ। ਚਾੜਾ ਡਾਊਨ ਪੈ ਜਾਂਦੇ। ਹਾਂ, ਆਪਾਂ ਤੁਰਾਂਗੇ, ਦਸ ਵਜੇ ਪਹੁੰਚ ਜਾਂਗੇ ਆਪਾਂ। ਸੋ ਸਾਰਿਆਂ ਨੇ ਇਕੱਠਿਆਂ ਨੇ ਜਾਣਾ। ਤੁਸੀਂ ਘਰੇ ਬਹਿ ਕੇ ਤਾਂ ਕੋਈ ਵੀ ਗੱਲਾਂ ਕਰ ਸਕਦੇ ਹੋ, ਲੇਕਿਨ ਜਿੱਥੇ ਮੈਂ ਬੈਠਾ ਵਾਂ ਉੱਥੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਸ ਜਮਾਤ ਨੇ ਮੇਰੀ ਇੱਕ ਹੋਂਦ, ਸਾਡੀ ਸਾਰਿਆਂ ਦੀ ਹੋਂਦ ਆ ਜਿਹੜੀ ਰਾਜਨੀਤਿਕ, ਇੱਥੋਂ ਤੱਕ ਕਿ ਸਾਡੀ ਸਮਾਜਿਕ ਹੋਂਦ ਵੀ ਸ਼੍ਰੋਮਣੀ ਅਕਾਲੀ ਦਲ ਕਰਕੇ ਆ, ਕਿ ਜਿਸ ਸੰਸਥਾ ਕਰਕੇ, ਜਿਸ ਜਥੇਬੰਦੀ ਕਰਕੇ ਸਾਡੀ ਇਹ ਹੋਂਦ ਆ, ਕੀ ਅਸੀਂ ਉਹਨੂੰ ਆਪਦੇ ਹੱਥੀਂ ਖਤਮ ਕਰ ਦਈਏ ਉਸ ਜਥੇਬੰਦੀ ਨੂੰ, ਤੇ ਅਸੀਂ ਚਾਪਲੂਸੀਆਂ ਕਰੀ ਜਾਈਏ, ਬੋਲੀਏ ਹੀ ਨਾ ਅਸੀਂ? ਇਹ ਚਾਹੁੰਦੇ ਹੋ ਸਾਰੇ ਤੁਸੀਂ? ਇਹ ਗੱਲ ਚਾਹੁੰਦੇ ਹੋ ਵੀ ਅਸੀਂ ਚਾਪਲੂਸੀਆਂ ਕਰੀਏ ਤੇ ਜਥੇਬੰਦੀ ਖਤਮ ਹੋ ਜਾਵੇ?
ਨਹੀਂ ਜੀ, ਨਹੀਂ।
ਜੇ ਤਾਂ ਇਹ ਚਾਹੁੰਦੇ ਹੋ ਤਾਂ ਅਸੀਂ ਵੀ ਚਾਪਲੂਸੀ ਮੈਂ ਵੀ ਕਰ ਲੈਣਾ। ਸੋ ਬਹੁਤੇ ਬਹੁਤ ਹਜੇ ਵੀ ਸਾਡੇ ਵਿੱਚ ਹੈਗੇ ਨੇ ਜਿਹੜੇ ਸਿਰਫ ਚਾਪਲੂਸੀ ਚਾਹੁੰਦੇ ਨੇ ਕਿ ਮੈਂ ਸਿਰਫ ਚਾਪਲੂਸੀ ਕਰਾਂ, ਸੰਸਥਾ ਖਤਮ ਹੁੰਦੀ ਆ ਹੋ ਜਾਵੇ। ਲੇਕਿਨ ਮੈਂ ਤੁਹਾਨੂੰ ਦੱਸਦਾ ਵੀ ਨਸਲ ਹੁੰਦੀ ਆ ਹਰ ਬੰਦੇ ਦੀ, ਨਸਲ ਹੁੰਦੀ ਆ, ਉਹ ਨਸਲ ਆ ਜਿਹੜੀ ਇਹ ਚਾਪਲੂਸੀ ਵਾਲੀ ਨਸਲ ਨਹੀਂ ਹੈਗੀ। ਕੋਈ ਕਿਸੇ ਨੂੰ ਬਦਲ ਨਹੀਂ ਸਕਦਾ। ਤੁਸੀਂ ਮੇਰੇ ਟੋਟੇ ਕਰਦੇ ਹੋ, ਮੈਨੂੰ ਨਹੀਂ ਬਦਲ ਸਕਦੇ ਤੁਸੀਂ।
ਸਤਿ ਸ੍ਰੀ ਅਕਾਲ।
ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਕਦੇ ਵੀ ਪੰਥ ਦੇ ਨਾਲ, ਕਿਸਾਨੀ ਦੇ ਨਾਲ, ਪੰਜਾਬ ਦੇ ਨਾਲ ਕਦੇ ਗਦਾਰੀ ਕਰਾਂ ਤਾਂ ਮੇਰਾ ਮੇਰਾ ਧੌਣ ਲਾਹ ਦਿਓ ਮੇਰੀ। ਸੋ ਇੱਥੇ ਬਹੁਤ ਕੁਝ ਚੱਲਦਾ, ਜਿਹੜਾ ਬੰਦਾ ਉੱਠਦਾ ਕੋਈ ਸਹੀ ਗੱਲ ਕਰਦਾ ਉਹਨੂੰ ਫਿਰ ਗੱਦਾਰ ਬਣਾਉਣ ਦੀ ਕੋਸ਼ਿਸ਼ ਕਰ ਦਿੱਤੀ ਜਾਂਦੀ ਆ। ਕਦੇ ਕਾਂਗਰਸ ਦਾ ਏਜੰਟ ਪਹਿਲਾਂ ਬਣਾਉਂਦੇ ਰਹੇ ਆ, ਫਿਰ ਇਹ ਭਾਜਪਾ ਦੇ ਏਜੰਟ ਨੇ। ਆਪ ਜੋ ਮਰਜ਼ੀ ਕਰਨ ਕਿਸੇ ਨਾਲ, ਚਾਹੇ ਗੱਠਜੋੜ ਕਰਨ, ਚਾਹੇ ਅਹੁਦੇ ਲੈਣ, ਚਾਹੇ ਮੰਤਰੀ ਪਦ ਲੈਣ, ਉਹ ਸਹੀ ਨੇ। ਲੇਕਿਨ ਜਿਹੜਾ ਵੀ ਇੱਥੇ ਪੰਥ ਦੀ ਗੱਲ ਕਰੂਗਾ, ਸੱਚਾਈ ਦੀ ਗੱਲ ਕਰੂਗਾ, ਉਹਨੂੰ ਫਿਰ ਗੱਦਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਇਹ ਗੱਦਾਰ ਆ। ਸੋ ਕਿਉਂਕਿ ਅੱਜ ਤਾਂ ਸਮਾਂ ਹੀ ਸੋਸ਼ਲ ਮੀਡੀਆ ਦਾ ਵਾ, ਆਪਾਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ। ਕੋਈ ਜੋ ਮਰਜ਼ੀ ਲਿਖੀ ਜਾਵੇ, ਕੋਈ ਪਾਬੰਦੀ ਨਹੀਂ ਹੈਗੀ। ਲੇਕਿਨ ਫਿਰ ਵੀ ਤੁਹਾਡੀ ਇੱਕ ਪਰਸੈਪਸ਼ਨ ਬਣ ਜਾਂਦੀ ਆ, ਇੱਕ ਧਾਰਨਾ ਜਿਹੜੀ ਬਣ ਜਾਂਦੀ ਆ, ਉਹਨੂੰ ਆਪਾਂ ਝੂਠੇ ਤੌਰ ਤੇ ਤੋੜਿਆ ਨਹੀਂ ਜਾ ਸਕਦਾ ਵੀ ਇਹ ਭਰਤੀ ਨਾ ਕਰ ਸਕੇ। ਦੱਸੋ, ਸੱਤ ਦੇ ਸੱਤ ਮੈਂਬਰ, ਧਾਮੀ ਸਾਹਿਬ ਇਹਨਾਂ ਦਾ ਐਸਜੀਪੀਸੀ ਦਾ ਪ੍ਰਧਾਨ, ਬਡੂੰਗਰ ਸਾਹਿਬ ਇਹਨਾਂ ਦੇ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਸੰਤਾ ਸਿੰਘ ਮਹਿਤਪੁਰੀ, ਇਹਨਾਂ ਤੋਂ ਸੱਚਾ ਅਕਾਲੀ ਦੱਸੋ, ਮੈਨੂੰ ਤਾਂ ਕੋਈ ਦਿਖਿਆ ਨਹੀਂ। ਤੁਹਾਨੂੰ ਲੱਗਦਾ ਕੋਈ ਜਥੇਦਾਰ ਸੰਤਾ ਸਿੰਘ ਮਹਿਤਪੁਰੀ ਤੋਂ ਸੱਚਾ ਅਕਾਲੀ ਤੁਹਾਨੂੰ ਲੱਗਦਾ ਕੋਈ ਜ਼ਿਲ੍ਹੇ 'ਚ ਆਪਾਂ ਦੇਖਣਾ ਵੀ ਲੁਧਿਆਣੇ 'ਚ? ਮੈਨੂੰ ਤਾਂ ਨਹੀਂ ਇਹਨਾਂ ਤੋਂ ਸੱਚਾ ਦਿਖਿਆ ਜਿਹਨੇ ਪੰਜਾਹ ਸਾਲ, ਜਿਨ੍ਹਾਂ ਨੇ ਪੰਜਾਹ ਸਾਲ ਜਵਾਨੀ ਤੋਂ ਲੈ ਕੇ ਹੁਣ ਤੱਕ, ਸਾਨੂੰ ਤਾਂ ਹਜੇ ਬਾਈ ਤੇਈ ਸਾਲ ਹੋਏ ਨੇ, ਉਹ ਮੈਂਬਰ ਨੇ, ਕਿਹਦੀ ਭਰਤੀ ਕਰ ਦਿੰਦੇ ਹੋ? ਸੋ ਸਾਰੇ ਜਿਹੜੇ ਮੈਂਬਰ ਸੀਗੇ ਵੀ ਤੁਸੀਂ ਹੁਣ ਜੇ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾ ਲਈ, ਭਰਤੀ ਕਰਾ ਲਓ ਉੱਥੋਂ।
ਕਿਸੇ ਨੂੰ ਚੱਕ ਕੇ ਇਹਨਾਂ ਨੂੰ ਭੇਜਤਾ ਹਿਮਾਚਲ ਪ੍ਰਦੇਸ਼, ਇਹਨੂੰ ਭੇਜਤਾ ਰਾਜਸਥਾਨ, ਚਲੋ ਉਹ ਵੀ ਅਸੀਂ ਮੰਨ। ਫਿਰ ਜਥੇਦਾਰ ਸਾਹਿਬ ਹੁਕਮ ਕਰਦੇ ਆ ਵੀ ਨਹੀਂ, ਤੁਸੀਂ ਭਰਤੀ ਸ਼ੁਰੂ ਕਰੋ। ਦੱਸੋ ਹੁਣ ਕੀ ਕਰੀਏ? ਸ਼ੁਰੂ ਕਰਨੀ ਪੈਣੀ ਆ ਨਾ। ਸੋ ਸੋ ਇਸ ਲਈ ਉਹ ਹੁਕਮ ਜੇ ਨਹੀਂ ਮੰਨਦੇ, ਦੇਖੋ ਮੇਰਾ ਤੇ ਜੋ ਜਿਹਦਾ ਸਵਾਰਥ ਹੀ ਕੋਈ ਨਹੀਂ ਰਾਜਨੀਤਿਕ ਤੌਰ ਤੇ, ਉਹ ਕਿਉਂ ਅਕਾਲ ਤਖਤ ਦਾ ਭਗੌੜਾ ਹੋਊ? ਜਿਹਦਾ ਕੋਈ ਸਵਾਰਥ ਹੋ ਤਾਂ ਹੋ ਜਾਵੇ, ਜਿਹਦੀ ਕੋਈ ਆਪਦੀ ਹੈਗੀ, ਅਸੀਂ ਕਿਉਂ ਹੋਈਏ? ਚਾਹੇ ਅਸੀਂ, ਮੈਂ ਅੰਮ੍ਰਿਤਧਾਰੀ ਨਹੀਂ, ਲੇਕਿਨ ਅਸੀਂ ਕਦੇ ਵੀ ਪੰਥ ਨਾਲ, ਕੌਮ ਨਾਲ, ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੀ ਜਿਹੜੀ ਸਰਵਉੱਚਤਾ ਹੈਗੀ ਆ, ਉਹ ਉਹਨਾਂ ਨਾਲ ਕਦੇ ਗਦਾਰੀ ਨਹੀਂ ਕਰ ਸਕਦੇ, ਕਦੇ ਵੀ, ਕੁਛ ਹੋ ਜਾਵੇ ਚਾਹੇ। ਸੋ ਇਸ ਲਈ ਹੁਣ ਇਹ ਭਰਤੀ ਦਾ ਪ੍ਰੋਗਰਾਮ ਸਾਨੂੰ ਮਿਲਿਆ ਜਥੇਦਾਰ ਸਾਹਿਬ ਵੱਲੋਂ। ਅਸੀਂ ਅਰਦਾਸ ਕੀਤੀ ਜਾ ਕੇ ਵੀ ਕੁਛ ਦਿਨ ਪਹਿਲਾਂ ਵੀ ਅਠਾਰਾਂ ਤਰੀਕ ਨੂੰ ਭਰਤੀ ਸ਼ੁਰੂ ਕੀਤੀ ਜਾਊ। ਜਥੇਦਾਰ ਹੀ ਬਦਲ ਦਿੱਤੇ ਗਏ। ਤੁਸੀਂ ਦੇਖੋ, ਸਮੁੱਚੀ ਦੁਨੀਆ ਵਿੱਚ ਬੈਠਾ ਹਰ ਇੱਕ ਸਿੱਖ ਨਿਰਾਸ਼ ਹੋਇਆ ਇਸ ਗੱਲ ਤੇ, ਹਰ ਸਿੱਖ ਨਿਰਾਸ਼ ਹੋਇਆ ਵੀ ਇਦਾਂ ਦੇ ਫੈਸਲੇ ਹੋ ਸਕਦੇ ਆ ਵੀ ਜਥੇਦਾਰ ਵੀ ਕੀ। ਦੇਖੋ, ਜਿਹੜੀ ਇੱਕ ਮਰਿਆਦਾ ਬਹਾਲ ਹੋਈ ਸੀ ਦੋ ਦਸੰਬਰ ਨੂੰ, ਦੁਨੀਆ ਵਿੱਚ ਮੈਸੇਜ ਗਿਆ ਵੀ ਸਿੱਖਾਂ ਕੋਲ ਤਾਂ ਏਡੀ ਵੱਡੀ ਇੱਕ ਸੰਸਥਾ ਅਕਾਲ ਤਖਤ ਸਾਹਿਬ, ਵੀ ਜਿਹਦੇ ਸਾਹਮਣੇ ਜਾ ਕੇ ਸਾਰੇ ਹੱਥ ਜੋੜ ਕੇ ਖੜਦੇ ਨੇ, ਇੱਕ ਐਡਾ ਤਕੜਾ, ਕਿਉਂਕਿ ਸਾਡੀ ਤਾਂ ਜਿਹੜੀ ਆ ਨਵੀਂ ਪੀੜ੍ਹੀ ਦਾ ਪਤਾ ਹੀ ਨਹੀਂ ਸੀਗਾ। ਹੋਇਆ ਪਹਿਲਾਂ ਵੀ ਬਹੁਤ ਕੁਛ ਆ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਬਰਨਾਲਾ ਸਾਹਿਬ ਜਦੋਂ ਮੁੱਖ ਮੰਤਰੀ ਉਹ ਅਜੇ ਉਤਰੇ ਹੀ ਸੀ, ਉਸ ਤੋਂ ਉਹਨਾਂ ਨੂੰ ਤਲਬ ਕੀਤਾ ਗਿਆ। ਬਾਅਦ 'ਚ ਹੁਣ ਸਾਰੀਆਂ ਫੋਟੋਆਂ ਆਈਆਂ, ਉਹਨੂੰ ਥੰਮਲੇ ਨਾਲ ਬੰਨਿਆ ਗਿਆ। ਸੋ ਬੜਾ ਕੁਛ, ਬੜਾ ਗੌਰਵ ਇਤਿਹਾਸ ਹੈ ਸਾਡਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ। ਪਤਾ ਹੀ ਹੁਣ ਲੱਗਿਆ ਸਾਰਿਆਂ ਨੂੰ ਵੀ ਐਡੀ ਵੱਡੀ ਸਾਡੇ ਕੋਲ ਇੱਕ ਸੰਸਥਾ ਵਾ, ਪਰ ਪਿਛਲੇ ਢਾਈ ਮਹੀਨੇ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ, ਉਹਨੂੰ ਢਾਹ ਲਾਉਣ ਦੀ ਕਸਰ ਨਹੀਂ ਛੱਡੀ ਕੋਈ। ਕਿਹਨੇ ਵੀ ਵਾੜ ਹੀ ਖੇਤ ਨੂੰ ਖਾਣ ਲੱਗ ਜਵੇ। ਜੇ ਅਸੀਂ ਅਸੀਂ ਨਹੀਂ ਮੰਨਾਂਗੇ, ਅਕਾਲੀ ਦਲ ਹੀ ਨਹੀਂ ਅਕਾਲ ਤਖਤ ਸਾਹਿਬ ਨੂੰ ਮੰਨੂਗਾ, ਕੌਣ ਮੰਨੂਗਾ ਦੱਸੋ ਮੈਨੂੰ? ਕਾਂਗਰਸ ਵਾਲੇ ਮੰਨਣਗੇ? ਉਹਨਾਂ ਨੇ ਤਾਂ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਉਹਨਾਂ ਨੇ ਬਿਲਡਿੰਗ ਢਾਈ, ਉਹ ਬਣ ਜਾਂਦੀ ਆ। ਸਿਧਾਂਤ ਜਿਹੜੇ ਢਾਏ ਜਾਣ ਉਹ ਬਣਦੇ ਨਹੀਂ ਹੈਗੇ। ਅਸੀਂ ਸਿਧਾਂਤ ਹੀ ਢਾਹ ਤੇ ਸਾਰੇ। ਸੋ ਇਸ ਲਈ ਮੈਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ, ਕੋਈ ਮੇਰਾ ਨਿੱਜੀ ਕੋਈ ਏਜੰਡਾ ਨਹੀਂ, ਕਿਸੇ ਮੈਨੂੰ ਚੌਧਰ ਦੀ ਭੁੱਖ ਨਹੀਂ। ਤੁਸੀਂ ਤਾਂ ਕਿੰਨੇ ਹੀ ਬੈਠੇ ਹੋ ਮੇਰੇ ਨਾਲ, ਮੈਂ ਇਕੱਲਾ ਵੀ ਹੋਵਾਂ ਤਾਂ ਮੈਂ ਅਕਾਲ ਤਖਤ ਸਾਹਿਬ ਨਾਲ ਖੜੂੰਗਾ, ਮੈਂ ਸਿਧਾਂਤਾਂ ਦੇ ਨਾਲ ਖੜੂੰਗਾ। ਠੀਕ ਨਹੀਂ ਗੱਲ? ਕਿਸੇ ਦਾ ਕੋਈ ਲਾਲਚ ਹੋ ਸਕਦਾ, ਕਿਸੇ ਨੂੰ ਕੋਈ ਚਾਪਲੂਸੀ ਹੋ ਸਕਦੀ ਆ, ਮੈਨੂੰ ਇਸ ਗੱਲ ਦਾ ਕੋਈ ਨਹੀਂ ਕਿ ਜਿਸ ਸੰਸਥਾ ਕਰਕੇ, ਜਿਹਦੀਆਂ ਸੰਸਥਾਵਾਂ ਕਰਕੇ ਸਾਡੀ ਹੋਂਦ ਆ, ਅੱਜ ਉਹ ਹੋਂਦ ਨੂੰ ਬਚਾਉਣ ਦੇ ਲਈ ਅਸੀਂ ਜਿੰਨੇ ਜੋਗੇ ਵੀ ਹੈਗੇ ਆ, ਅਸੀਂ ਖੜਾਂਗੇ ਤੇ ਲੜਾਂਗੇ। ਪਰ ਉਹ ਜੇ ਤੁਸੀਂ ਸਾਥ ਦਿਓਗੇ ਤਾਂ ਬਹੁਤ ਵੱਡੇ ਸੁਧਾਰ ਹੋ ਸਕਦੇ ਨੇ। ਦੇਖੋ, ਹਲਕਾ ਦਾਖਾ ਹਲਕੇ ਗਿੱਲ ਚੋਂ ਵੀ ਸਾਰੇ ਵਰਕਰ ਆਏ ਆ, ਇੱਕੋ ਹੀ ਹਿੱਸਾ ਹੀ ਆ ਸਾਰਾ, ਫਰਕ ਨਹੀਂ ਕੋਈ ਬੜਾ, ਖਿੱਤਾ ਇੱਕੋ ਹੀ ਆ। ਉੱਥੇ ਇੱਕ ਹਲਕਾ ਬੰਦੀ ਹੋਈ ਹੋਈ ਆ, ਇਹ ਨਹੀਂ ਵੀ ਦਾਖੇ ਦੇ ਪਿੰਡਾਂ ਤੇ ਜਗਰਾਉਂ ਦੇ ਤੇ ਰਾਏਕੋਟ ਦੇ ਪਿੰਡਾਂ 'ਚ ਫਰਕ ਆ। ਮੈਂ ਲੁਧਿਆਣੇ ਜ਼ਿਲ੍ਹੇ ਦੀ ਗੱਲ ਹੀ ਕਰ ਲੈਣਾ ਸਾਰੇ ਦੀ, ਜਾਂ ਸਾਡੇ ਮਾਲਵੇ ਦੀ ਗੱਲ ਕਰ ਲੈਣਾ। ਇਹ ਕ੍ਰਾਂਤੀਕਾਰੀ ਲੋਕ ਨੇ। ਕੇਸਰੀ ਝੰਡੇ ਅਸੀਂ ਸਾਰਿਆਂ ਨੂੰ ਦਵਾਂਗੇ ਤੇ ਸਟਿੱਕਰ ਵੀ, ਉਹ ਸਾਡਾ ਕੰਮ ਆ ਸਾਰਾ। ਪਰ ਤੁਸੀਂ ਅੱਠ ਵਜੇ ਤੋਂ ਲੇਟ ਨਹੀਂ ਹੋਣਾ ਚਾਹੀਦਾ ਕੋਈ। ਤੇ ਆਪਾਂ ਉੱਥੋਂ ਤੁਰ ਕੇ ਦਸ ਵਜੇ ਪਹੁੰਚਣਾ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਬਾਹਰ ਜਿਹੜਾ ਗਲਿਆਰਾ ਕੰਪਲੈਕਸ ਤੋਂ ਬਾਹਰ ਉੱਥੇ ਦਰੀ ਵਿਛਾ ਕੇ ਇੱਕ ਰਸਮੀ ਸ਼ੁਰੂਆਤ ਕਰਨੀ ਉੱਥੇ ਜੀ ਚਾੜਾ ਟੋਲ ਪਲਾਜ਼ਾ ਤੇ। ਹਾਂ, ਆਪਾਂ ਤੁਰਾਂਗੇ ਦਸ ਵਜੇ ਪਹੁੰਚ ਜਾਂਗੇ ਆਪਾਂ। ਸੋ ਸਾਰਿਆਂ ਨੇ ਇਕੱਠਿਆਂ ਨੇ ਜਾਣਾ ਆਪਾਂ।